ਤਾਂ make sure subscribe my official YouTube channel.
Bhaana Sidhu ਨੂੰ ਆਖਿਰਕਾਰ ਜ਼ਮਾਨਤ ਮਿਲੀ ਹੈ। ਅੱਜ ਮਿਲੀ ਹੈ ਜ਼ਮਾਨਤ, ਕੱਲ ਉਹਨੇ ਬਾਹਰ ਆ ਜਾਣਾ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਲੱਖਾ ਸਿੰਘ ਸਿਧਾਣਾ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜ਼ਮਾਨਤ ਮਿਲ ਗਈ ਆ ਬਾਈ ਆਖਿਰਕਾਰ Bhaana Sidhu ਨੂੰ। ਬਹੁਤ ਸਾਰੇ ਲੋਕਾਂ ਨੇ ਜਿੰਨੀ ਵੀ ਐਫਰਟ ਉਹ ਕਰ ਸਕਦੇ ਸੀ ਉਹ ਵੀ ਕੀਤੀ, ਪਰ ਫੈਸਲਾ ਤਾਂ ਜੱਜ ਸਾਹਿਬ ਨੇ ਕਰਨਾ ਹੁੰਦਾ ਤੇ ਆਖਿਰਕਾਰ ਜ਼ਮਾਨਤ ਵੀ ਮਿਲੀ।
ਝੂਠ ਤੇ ਸੱਚ ਦੀ ਜਿੱਤ ਅਸੀਂ ਕਹਿ ਸਕਦੇ ਹਾਂ, ਪਰ ਹਲੇ ਪਰਚਾ ਉਵੇਂ ਬਰਕਰਾਰ ਆ। 29 ਤਰੀਕ ਦਾ ਇਕੱਠ ਹੈ ਪਿੰਡ ਕੋਟਦੁੰਨੇ। ਸਾਰੀ ਸੰਗਤ ਨੂੰ, ਪੰਜਾਬੀਆਂ ਨੂੰ ਅਪੀਲ ਹੈ। ਅੱਜ ਮੈਨੂੰ ਕਰਨਾਲ ਤੋਂ ਫੋਨ ਆਇਆ, ਉਹ ਕਹਿੰਦਾ ਬਾਈ 15 ਲੱਖ ਰੁਪਇਆ ਸਾਡਾ ਭਾਨੇ ਨੇ ਵਾਪਸ ਕਰਾਇਆ ਸੀ, ਅਸੀਂ ਵੀ ਆਵਾਂਗੇ। ਸਾਡੇ ਹਰਿਆਣੇ ਦੇ ਭਰਾ ਨੇ, ਰਾਜਸਥਾਨ ਦੇ ਨੇ, ਪੰਜਾਬ ਦੇ ਨੇ, ਸਾਰੇ ਇਕੱਠੇ ਹੋ ਕੇ ਬਾਈ 29 ਤਰੀਕ ਨੂੰ ਪਿੰਡ ਕੋਟਦੁੰਨੇ ਪਹੁੰਚਣਾ। ਤੇ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸ ਦੇਣੀ ਚਾਹੁੰਦਾ ਵੀ ਮੈਨੂੰ ਇਹ ਸ਼ੰਕਾ ਪੂਰਨ ਤੌਰ ਤੇ ਹੈਗੀ ਆ ਵੀ ਇਹ ਹਾਲੇ ਉਹਨੂੰ ਨਹੀਂ ਨਿਕਲਣ ਦੇਣਗੇ। ਹੋ ਸਕਦਾ ਕੋਈ ਨਾ ਕੋਈ ਹੋਰ ਮੁਕੱਦਮਾ ਕਿਸੇ ਹੋਰ ਏਜੰਟ ਵੱਲੋਂ ਕੋਈ ਦਰਖਾਸਤ ਦਵਾ ਕੇ ਦੁਬਾਰਾ ਉਹਨੂੰ ਅੰਦਰ ਹਲੇ ਰੱਖਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਆਪਾਂ ਦੇਖਿਆ ਵੀ ਕਿਵੇਂ ਖਹਿਰੇ ਨਾਲ ਕਿਵੇਂ ਹੋਇਆ ਪਹਿਲਾਂ, ਜ਼ਮਾਨਤ ਹੋਣ ਤੋਂ ਬਾਅਦ ਵੀ ਇੱਕ ਗਵਾਹਾਂ ਨੂੰ ਡਰਾਉਣ ਧਮਕਾਉਣ ਦਾ ਪਰਚਾ ਦਿੱਤਾ ਸੀ। ਸੋ ਇਹ ਗੱਲ ਇਹ ਭਾਨੇ ਨਾਲ ਵੀ ਕਰ ਸਕਦੇ ਆ। ਪਰ ਵੱਡੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਕਿ 29 ਨੂੰ ਸਾਡਾ ਕੋਟ ਦੁੰਨੇ ਇਕੱਠੇ ਹੋਣਾ ਕਿਉਂ ਜ਼ਰੂਰੀ ਹੈ? ਜ਼ਰੂਰੀ ਹੈ ਜਿਹੜਾ ਜ਼ਬਰ ਹੋਇਆ ਉਹ 'ਤੇ, ਜਿਹੜਾ ਉਹਤੇ ਤਸ਼ੱਦਦ ਹੋਇਆ, ਜਿਹੜਾ ਮਨੁੱਖਤਾ ਦਾ ਘਾਣ ਹੋਇਆ, ਨੰਗਾ ਕਰਕੇ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ ਗਈਆਂ। ਇਹ ਸਾਰੀ ਗੱਲ ਤੁਹਾਨੂੰ ਭਾਨਾ ਆਉਣ ਤੇ ਵੀ ਦੱਸੂਗਾ। ਅਸਲ ਤਾਂ ਉਸ ਜ਼ਬਰ ਦੇ ਖਿਲਾਫ ਲੋਕਾਂ ਨੂੰ ਇਕੱਠੇ ਹੋਣ ਦੀ ਅਪੀਲ ਕਰਦੇ ਆ ਕਿ ਅੱਜ ਭਾਨਾ, ਕੱਲ੍ਹ ਨੂੰ ਤੁਹਾਡੀ ਕਿਸੇ ਦੀ ਵਾਰੀ ਆ ਸਕਦੀ ਹੈ। ਇਹ ਬੁੱਚੜਪਣੇ ਤੇ ਉਤਰੇ ਹੋਏ ਆ। ਇਹ ਉਹੀ 80-90 ਦਾ ਦੌਰ ਜਿਹੜਾ ਦੁਬਾਰਾ ਲਿਆਉਣਾ ਚਾਹੁੰਦੇ ਆ, ਸ਼ੁਰੂ ਵੀ ਕਰ ਚੁੱਕੇ ਆ। ਹੁਣ ਇਹ ਗੈਂਗਸਟਰ ਕਹਿ ਕੇ ਐਨਕਾਊਂਟਰ ਕਰਨ ਲੱਗ ਗਏ। ਕਿੰਨੇ।